ਡਾਕਟਰ ਦੇ ਨਾਲ ਜਿਹੜਾ ਹੈ ਜਬਰ ਜਨਾਹ ਅਤੇ ਹੱਤਿਆਕਾਂਡ ਮਾਮਲੇ ਦੇ ਵਿੱਚ ਬਠਿੰਡਾ ਦੇ ਸਰਕਾਰੀ ਰਜਿੰਦਰਾ ਕਾਲਜ ਦੇ ਵਿਦਿਆਰਥੀ ਦੇ ਵੱਲੋਂ ਦੋਸ਼ੀਆਂ ਦੇ ਖਿਲਾਫ ਜਿਹੜਾ ਹੈ ਸਖਤ ਕਾਰਵਾਈ ਅਤੇ ਨਾਰੀ ਸੁਰੱਖਿਆ ਨੂੰ ਲੈ ਕੇ ਰੋਸ ਮਾਰਚ ਕੱਢਿਆ ਗਿਆ ਹੈ। ਹੁਣ ਇਸੇ ਦੌਰਾਨ ਸਟੂਡੈਂਟ ਯੂਨੀਅਨ ਬਠਿੰਡਾ ਦੇ ਪ੍ਰਧਾਨ ਰਜਿੰਦਰ ਸਿੰਘ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਦੇਸ਼ ਦੇ ਵਿੱਚ ਹਰ ਰੋਜ਼ ਮਹਿਲਾਵਾਂ ਦੇ ਨਾਲ ਰੇਪ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਲੜਕੀਆਂ ਕਿਤੇ ਵੀ ਸੁਰੱਖਿਅਤ ਨਹੀਂ ਹਨ, ਫਿਰ ਭਾਵੇਂ ਲੜਕੀ ਡਾਕਟਰ ਦੀ ਪੜ੍ਹਾਈ ਕਰ ਰਹੀ ਹੋਵੇ ਜਾਂ ਫਿਰ ਉਹ ਇੰਜੀਨੀਅਰ ਦੀ ਜਾਂ ਫਿਰ ਕਿਸੇ ਵੀ ਹੋਰ ਜਿਹੜੀ ਪੜ੍ਹਾਈ ਉਹ ਕਰ ਰਹੀ ਹੋਵੇ, ਪਰ ਜੋ ਕੁਝ ਮਹਿਲਾਵਾਂ ਦੇ ਨਾਲ ਵਾਪਰ ਰਿਹਾ ਹੈ ਉਹ ਕਾਫੀ ਜ਼ਿਆਦਾ ਨਿੰਦਣਯੋਗ ਹੈ। ਇਸੇ ਦੀ ਅਸੀਂ ਪੁਰਜ਼ੋਰ ਨਿੰਦਾ ਕਰਦੇ ਹਾਂ। ਜਬਰ ਜਨਾਹ ਕਰਨ ਵਾਲੇ ਜਿਹੜੇ ਦੋਸ਼ੀਆਂ ਨੇ, ਉਹਨਾਂ ਦੇ ਖਿਲਾਫ ਸਰਕਾਰ ਨੂੰ ਸਖਤ ਕਾਰਵਾਈ ਕਰਦੇ ਹੋਏ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈ।
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ, ਪ੍ਰਧਾਨ ਪੰਜਾਬ ਸਟੂਡੈਂਟ ਯੂਨੀਅਨ ਬਠਿੰਡਾ ਜੀ। ਤੇ ਅੱਜ ਦਾ ਇਹ ਅਸੀਂ ਪ੍ਰੋਟੈਸਟ ਆ ਜਿਹੜਾ ਕਲਕੱਤਾ ਵਿਖੇ ਆਰਜੀਕਰ ਕਾਲਜ ਦੇ ਵਿੱਚ ਜਿਹੜੀ 9 ਅਗਸਤ ਨੂੰ ਘਟਨਾ ਵਾਪਰੀ ਹੈ, ਮੰਦਭਾਗੀ ਘਟਨਾ, ਉਸ ਦੇ ਖਿਲਾਫ, ਉਸ ਨੂੰ ਲੈ ਕੇ ਇੱਕ ਜਿਹੜਾ ਔਰਤਾਂ ਦੇ ਖਿਲਾਫ ਪੂਰੇ ਦੇਸ਼ ਦੇ ਵਿੱਚ ਮਾਹੌਲ ਆ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਰੋਜ਼ਾਨਾ ਜਿਹੜਾ 80 ਰੇਪ ਕੇਸ ਆ ਜਿਹੜੇ ਉਹ ਫਾਈਲ ਹੁੰਦੇ ਹੈਗੇ, ਇਹ ਔਨ ਰਿਕਾਰਡ ਗੱਲ ਹੈਗੀ ਆ। ਔਰ ਉਹ ਕੇਸ ਜਿਹੜੇ ਫਾਈਲ ਹੀ ਨਹੀਂ ਹੁੰਦੇ, ਉਹ ਤਾਂ ਬਹੁਤ ਮਤਲਬ ਉਹਨਾਂ ਦੀ ਗਿਣਤੀ ਜ਼ਿਆਦਾ ਹੈਗੀ ਆ। ਤਾਂ ਇਹ ਜਿਹੜਾ ਪੂਰੇ ਦਾ ਪੂਰਾ ਮਾਹੌਲ ਆ ਔਰਤਾਂ ਦੇ ਖਿਲਾਫ, ਉਸ ਦੇ ਖਿਲਾਫ ਅੱਜ ਦਾ ਜਿਹੜਾ ਅਸੀਂ ਪ੍ਰੋਟੈਸਟ ਆ ਉਹ ਕਰਨ ਜਾ ਰਹੇ ਆ। ਭਾਵੇਂ ਇਹਦੇ ਖਿਲਾਫ ਪੂਰੇ ਦੇਸ਼ ਦੇ ਵਿੱਚ ਡਾਕਟਰਾਂ ਵੱਲੋਂ ਪ੍ਰੋਟੈਸਟ ਚੱਲ ਰਹੇ ਆ, ਪਰ ਇਹ ਮਸਲਾ ਸਿਰਫ ਡਾਕਟਰਾਂ ਦਾ ਨਹੀਂ ਹੈ, ਇਹ ਔਰਤਾਂ ਦੀ ਸੁਰੱਖਿਆ ਦਾ ਮਸਲਾ। ਚਾਹੇ ਲੜਕੀ ਪੜ੍ਹ ਲਿਖ ਕੇ ਡਾਕਟਰ ਬਣ ਜੇ, ਇੰਜੀਨੀਅਰ ਬਣ ਜੇ, ਚਾਹੇ ਉਹ ਕੁਝ ਵੀ ਬਣ ਜਾਵੇ, ਚਾਹੇ ਉਹ ਪੜ੍ਹਦੀ ਹੋਵੇ, ਚਾਹੇ ਮਾਪਿਆਂ ਨੂੰ ਘਰੇ ਬਿਠਾ ਲੈਣ, ਔਰਤਾਂ ਦਾ ਜਿਹੜੀ ਸੁਰੱਖਿਆ ਹੈਗੀ ਉਹ ਕਿਤੇ ਵੀ ਜਿਹੜੀ ਹੈਗੀ ਹੈ ਨਹੀਂ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਕਿ ਔਰਤਾਂ ਦੀ ਜਿਹੜੀ ਸੁਰੱਖਿਆ ਯਕੀਨੀ ਬਣਾਈ ਜਾਵੇ ਔਰ ਜਿਹੜੇ ਆਰਜੀਕਰ ਰੇਪ ਕੇਸ ਦੇ ਦੋਸ਼ੀ ਆ, ਉਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਫੜ ਕੇ ਜੇਲ੍ਹਾਂ 'ਚ ਡੱਕਿਆ ਜਾਵੇ ਔਰ ਉਹਨਾਂ ਨੂੰ ਫਾਹੇ ਲਾਇਆ ਜਾਵੇ।
ਬੰਦ ਹੋ ਜਾਏਗਾ ਇੱਕ ਟਾਈਮ। ਮੇਰੀ ਸਰਕਾਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਸ ਡਾਕਟਰ ਨੂੰ ਜਸਟਿਸ ਮਿਲਣਾ ਚਾਹੀਦਾ। We want justice! We want justice! Doctor ਨਾਲ ਗਲਤ ਹੋਇਆ।